ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ ਜੀ? ਅੱਜ ਯਾਰ ਮੰਡੀ ਦੇ ਭਾਅ ਪਾਉਣ ਤੋਂ ਥੋੜ੍ਹਾ ਹੋ ਗਿਆ ਲੇਟ, ਕੇ ਪਾਸੇ ਬਿਜੀ ਸੀਗੇ। ਚਲੋ ਵਧੀਆ ਹੋਵੋਗੇ ਸਾਰੇ, ਠੀਕ ਠਾਕ ਹੋਵੋਗੇ। ਮੈਂ ਕਿਹਾ ਮੰਡੀ ਦੇ ਭਾਅ ਪਾ ਦਈਏ ਬਾਈ ਅੱਜ। ਪਿਆਜ਼ ਉਹੀ ਆ ਵੀਹ ਰੁਪਏ, ਤੇ ਅਰਬੀ ਸੀਗੀ ਅੱਜ ਚੌਵੀ ਰੁਪਏ, ਤੇ ਪੇਠਾ ਸੀਗਾ ਪੰਦਰਾਂ ਰੁਪਏ, ਕੱਦੂ ਸੀਗੇ ਉਹੀ ਤੇਤੀ ਚੌਂਤੀ ਰੁਪਏ ਨੂੰ ਰੇਟ, ਤੇ ਤਕਰੀਬਨ ਇਹੀ ਮੇਨ ਜਿਹੀਆਂ ਸਬਜ਼ੀਆਂ ਸੀਗੀਆਂ ਜਿਨ੍ਹਾਂ ਦਾ ਆਪਾਂ ਨੂੰ ਮੇਨ ਅੱਜ ਭਾਅ ਅੱਜ ਦਾ ਪਤਾ ਵਾ। ਇੱਕ ਦੋ ਸੀਗੀਆਂ ਹੋਰ ਆਮ, ਜਿਵੇਂ ਕਹਿ ਲਈਏ ਬਈ ਪੇਠਾ ਸੀਗਾ, ਪੇਠਾ ਥੋੜ੍ਹਾ ਜਿਹਾ ਮਤਲਬ ਹੁਣ ਪਹਿਲਾਂ ਵਾਲੀ ਤੜਾਈ ਵਾਲਾ ਪਿਆ ਸੀਗਾ, ਕਿਉਂਕਿ ਨਵਾਂ ਪੇਠਾ ਤਾਂ ਆਉਂਦਾ ਨਹੀਂ ਪਿਆ, ਸਾਰਾ ਪਹਿਲਾਂ ਹੀ ਤੜਾਈ ਦਾ ਹੀ ਸੀਗਾ ਜਿਹੜਾ ਜਮ੍ਹਾਂ ਕੀਤਾ ਹੋਇਆ ਉਹਨਾਂ ਦਾ ਜੀ। ਚਲੋ ਜੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਆਵਾਂਗੇ ਫਿਰ ਨਵੇਂ ਰੇਟਾਂ ਦੇ ਨਾਲ। ਧੰਨਵਾਦ ਜੀ ਤੁਹਾਡਾ।
ਮੈਂ ਆਲੂ।